ਆਹ ਦੇਸ਼ ਇਹਨਾਂ ਦੇ ਰਹਿਣ ਯੋਗ ਨਹੀਂ ਹੈਗਾ। ਇਹ ਇਹ ਇਹਨਾਂ ਦੇ ਰਹਿਣ ਦੇ ਯੋਗ ਨਹੀਂ ਇਹ ਦੇਸ਼।
ਆਹ ਦੇਖ ਲਓ।
ਹਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਉਹ ਬੈਠਾ ਸਾਡਾ ਜੋਬਨਦੀਪ
ਵਿੱਚ ਵੜਿਆ ਹੋਇਆ ਹੈ।
ਵਿੱਚ ਵੜਿਆ ਹੋਇਆ। ਕਾਹਦੇ ਵਿੱਚ ਵੜਿਆ? ਬਾਹਰ ਨਿਕਲ ਤੂੰ। ਲੈ ਬੈਠਾ ਪੱਤ ਮਾਰੀ ਜਾਂਦਾ ਉੱਥੇ।
ਨਹੀਂ, ਮੇਰੇ ਘਰ ਆ ਉਸ ਵਾਲਾ ਲੱਗ।
ਅਬ ਤੇਰਾ ਘਰ ਸਾਨੂੰ ਪਤਾ ਤੇਰਾ ਘਰ ਆ ਇਹ, ਹੁਣ ਬਾਹਰ ਆ ਜਾ ਤੂੰ। ਇਹਨਾਂ ਨੇ ਸਾਰਾ ਬਾਈ ਤੋੜਿਆ ਪਿਆ ਸਾਡਾ ਉਹ ਸਾਲਾ, ਸਾਰਾ ਤੋੜਿਆ ਪਿਆ ਇਹਨਾਂ ਨੇ, ਜਿਹਦੇ ਵਿੱਚ ਵੱਡਾ ਕਾਰਨ ਹੈ ਜੋਬਨਦੀਪ ਦਾ।
ਆ ਨਹੀਂ।
ਉਹ ਨਹੀਂ, ਆ ਜਾ ਹੁਣ, ਸਿਰ ਨਾ ਮਰਾ ਲਈ ਉੱਪਰ, ਰਸਮ ਖੋਲ, ਬੰਦ ਕਰ ਦੇ। ਇੱਧਰ ਹੋ ਰਹੀ ਹੈ ਰਸਮਦੀਪ ਤਿਆਰ, ਇਹਦਾ ਬਾਹ ਹੋ ਰਿਹਾ ਸਿਰ। ਕੱਲ੍ਹ ਇਹ ਸਿਰ ਨਹਾਤੀ ਸੀ ਤੇ ਅੱਜ ਇਹਦਾ ਸਿਰ ਵਾਹਿਆ।
ਹੇਅਰ ਬੈਂਡ
ਅੱਜ ਰਸਮ ਰੋਇਆ ਹੀ ਨਹੀਂ ਤੂੰ, ਕਮਾਲੇ ਹੋ ਗਈ।
ਥੱਲੇ ਨੂੰ ਕਰ ਪੁੱਤ।
ਹਾਂ, ਸਵਾਰ ਕੇ ਰੱਖ। ਸਾਈਕਲ ਹੀ ਚਲਾਉਣ ਜਾਣਾ ਅੱਜ? ਹਾਂ।
ਸਕੂਲ ਨਹੀਂ ਜਾਣਾ ਹੈ।
ਉਹ ਤੂੰ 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 ਬਹਿੰਦਾ ਨਹੀਂ, ਠੀਕ ਹੈ ਤੂੰ? ਮੌਸਮ ਬੜਾ ਸ਼ਾਨਦਾਰ ਹੈ ਜੀ, ਧੁੱਪ ਨਿਕਲੇ ਹੋਏ, ਸੂਰਜ ਅੱਜ ਬਹੁਤ ਦਿਨਾਂ ਬਾਅਦ ਇੰਨਾ ਸੋਹਣਾ ਤੇ ਸ਼ਾਨਦਾਰ ਆ। ਤੇ ਹੁਣ ਚੱਲੇ ਬੱਚਿਆਂ ਨੂੰ ਲੈ ਕੇ ਪਾਰਕ। ਤਾਂ ਦੇ ਤਾਂ ਲੈ ਇੱਕ ਅੱਧਾ, ਬਸ ਇੰਨੇ ਕੁ ਟਾਈਮ ਬਾਅਦ ਚਾਹੀਦੀ। ਇੱਕ ਹੋਰ ਦੇ, ਚੱਲ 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 ਚੱਲ, ਇੱਕ ਹੋਰ ਦੇ ਲੈ। ਚੱਲ ਹੁਣ ਧੁੱਪ ਨਿਕਲ ਹੋਈ ਪੁੱਤ, ਇੱਥੇ ਖੇਲ ਲੈ ਹੁਣ ਦੋ ਮਿੰਟ।
ਨਹੀਂ, ਬੜੇ ਪਾਸ।
ਵੱਡੀ ਪਾਰਕ ਜਾਉਂਗੇ, ਉੱਥੇ ਪਾਣੀ ਖੜਾ, ਮੀਂਹ ਪਿਆ ਵਾ ਕੱਲ ਦਾ, ਉੱਥੇ ਸਾਰੀ ਸਾਈਕਲ ਹੀ ਲਿਬੜ ਜਾਣੀ ਤੇਰੀ। ਅੱਛਾ ਚੱਲ ਖੇਲ ਲੈ ਹੁਣ ਇੱਥੇ, ਦੇ ਲੈ ਦੋ ਚਾਰ ਗੇੜੇ ਉਰੇ ਪਹਿਲਾਂ। ਕਿਆ ਕਹਿਣਾ? ਪਾਣੀ 'ਚ ਖੇਡਣਾ? ਖੇਡ ਲੈ ਚੱਲ।
ਉਹ ਨਾ।
ਅੱਜ ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਰਹੇ ਆ। ਨਾਲੇ ਆਪਾਂ ਧੁੱਪ ਸੇਕ ਰਹੇ ਬੈਠੇ, ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਇਦਾਂ ਦੀ, ਤੇ ਨਾਲੇ ਬੱਚਿਆਂ ਨੂੰ ਖਿਲਾ ਰਹੇ ਆ। ਦੋ ਕੁ ਮਿੰਟ ਇੱਥੇ ਖਿਲਾ ਕੇ ਫਿਰ ਉਹਨਾਂ ਨੂੰ ਵੱਡੇ ਪਾਰਕ ਲੈ ਕੇ ਜਾਣਾ, ਕਿਉਂਕਿ ਬੱਚੇ ਵੀ ਮੌਸਮ ਖਰਾਬ ਹੁੰਦਾ, ਘਰੇ ਰਹਿੰਦੇ ਆ, ਬੋਰ ਜਿਹੇ ਹੋ ਜਾਂਦੇ ਨੇ ਘਰੇ ਵੀ, ਇੱਕ ਦੂਜੇ ਨਾਲ ਲੜੀ ਜਾਂਦੇ ਆ, ਖਿਜੇ ਖਿਜੇ ਜਿਹੇ ਹੋ ਜਾਂਦੇ ਆ। ਹੁਣ ਇੱਥੇ ਆਏ ਆ ਬਾਹਰ ਤੇ ਵਧੀਆ ਇੰਜੋਏ ਕਰ ਰਹੇ ਆ ਵੀ ਹੁਣ ਆਪਣਾ। ਉਹ ਗਿਰ ਨਾ ਜਾਈਂ ਆ। ਹਜੇ ਡਰਦੀ ਆ ਪੂਰੀ ਤਰ੍ਹਾਂ, ਹਜੇ ਕੰਫਰਟੇਬਲ ਹੋ ਕੇ ਨਹੀਂ ਚਲਾਉਂਦੀ ਹੈਗੀ ਸਾਈਕਲ ਹੀ। ਜੇ ਮੂਹਰੇ ਕੋਈ ਗੱਡੀ ਗੁੱਡੀ ਦੇਖ ਲੈਂਦੀ, ਕੋਈ ਬੰਦਾ ਦੇਖ ਲੈਂਦੀ ਹੈ, ਫਿਰ ਡਰ ਜਾਂਦੀ ਹੈ, ਖੜ ਜਾਂਦੀ ਹੈ। ਚੱਲ ਹੁਣ ਦੇਖ ਕੇ ਚੱਲ। ਉਹ ਕਿੱਥੇ ਰਹਿ ਗਿਆ ਤੂੰ? ਉਹ ਜੋਬਨ ਇੱਧਰ ਆ ਜਾ ਯਾਰ। ਕਿੱਥੇ ਬੈਠਾ ਕਿਹਣਾ ਖਰਗੋਸ਼ ਬੈਠਾ ਹੁੰਦਾ। ਕਿਆ ਹੋ ਰਿਹਾ? ਫੁੱਲ। ਹਾਂ ਚੱਲ ਆ ਜਾ, ਉੱਠ ਹੁਣ।
ਪਿੱਟ ਬੱਲਾ। ਹਾਂਜੀ, ਕੀ ਹੋ ਗਿਆ ਦੱਸੋ? ਚਲੋ ਨਾ ਸਾਈਕਲ ਹੀ ਇੱਧਰ ਖੜਾਇਆ ਕਰ। ਡੌਗੀ ਤੈਨੂੰ ਕੀ ਕਹਿੰਦੇ? ਕੁਝ ਨਹੀਂ ਕਹਿੰਦੇ, ਉਹ ਫੜੇ ਹੋਏ ਉਹਨਾਂ ਨੇ, ਉਹ ਨਹੀਂ ਵੱਜਦਾ। ਥੋੜਾ ਪਿੱਛੇ ਆ ਜਾ ਪੁੱਤ। ਹਾਂ, ਬਰਾਵੋ। ਓਹੋ, ਬਾਕੀ ਬਾਈ ਬਹੁਤ ਜ਼ਿਆਦਾ ਗਰਮੀ ਆ, ਧੁੱਪ ਨਿਕਲੀ ਹੋਈ ਬਹੁਤ ਤੇਜ਼, ਜਾਕਾ ਪਾਇਆ ਹੋਇਆ, ਗਰਮੀ ਆਉਣ ਲੱਗ ਗਈ। ਬੱਚੇ ਨੇ ਤਾਂ ਪਹਿਲਾਂ ਖੋਲਤੇ, ਹੁਣ ਮੈਨੂੰ ਵੀ ਖੋਲਣਾ ਪੈਣਾ। ਇਹਨਾਂ ਨੇ ਪਾਈ ਹੋਈ ਤੇ ਕੋਟੀ ਸਾਨੂੰ ਪਤਲੀ ਪਤਲੀ, ਮੇਰੇ ਇਕੱਲੀ ਟੀ-ਸ਼ਰਟ ਪਾਈ ਹੋਈ ਆ, ਮੈਂ ਤਾਂ ਨਹੀਂ ਖੋਲ ਰਿਹਾ। ਨਹੀਂ ਚਾ ਬਸ ਬਰੋ ਪਈ ਪੀਪੀ ਆਉਣ ਲੱਗ ਜਾਣੀ। ਹੱਥ ਦਿਖਾ, ਹੱਥ ਦਿਖਾ ਤਾਂ ਸਹੀ ਆਪਣੇ ਹੱਥ। ਚੰਗੇ ਲੇਟੇ ਲੱਗਦੇ ਮਿੱਟੀ 'ਚ ਤੁਸੀਂ ਐਨ ਹੁਣ ਤਾਂ ਇਧਰ ਨੂੰ। ਆਏ ਹਾਏ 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 ਹਾਏ। ਚਲਾ ਜਾਓ, ਟੁੱਟੀ ਤੋਂ ਆ ਜਾ। ਲੋ ਜੀ, ਪਾਰਕ 'ਚ ਖੇਲਿਆ ਏ, ਨਿਆਣਿਆਂ ਨੂੰ ਖਿਲਾ ਲਿਆ, ਐਕਸਰਸਾਈਜ਼ ਕਰ ਲਈ ਮਾੜੀ ਮੋਟੀ ਤੇ ਹੁਣ ਘਰੇ ਆਏ ਆ। ਓ ਮਾਈ ਗੋਡ, ਐਕਸਰਸਾਈਜ਼ ਕਰੀ ਦਾ ਫਾਇਦਾ ਕਿਆ ਹੋਊਗਾ ਜਦੋਂ ਘਰੇ ਐਦਾਂ ਦੀਆਂ ਚੀਜ਼ਾਂ ਬਣੀਆਂ ਵੀ ਹੁੰਦੀਆਂ। ਲੋ ਜੀ, ਅੱਜ ਸਾਡੇ ਘਰੇ ਚੱਲ ਰਿਹਾ ਲੰਗਰ ਗੋਲ ਗੱਪਿਆਂ ਦਾ। ਥੋੜੇ ਖਾਈ। ਐਕਸਰਸਾਈਜ਼ ਕਰਕੇ ਆ ਕੇ ਜਦੋਂ ਇਹ ਚੀਜ਼ ਮਿਲਦੀ ਆ, ਫਿਰ ਕਹਿੰਦੇ ਵੀ ਐਕਸਰਸਾਈਜ਼ ਕਾਹਤੇ ਕਰ ਲਈ। ਲਿਆਓ ਵੀ ਖਾਈਏ ਹੁਣ ਗੋਲ ਗੱਪੇ। ਲੋ ਜੀ, ਅੱਜ ਖਾਣ ਲੱਗੇ ਗੋਲ ਗੱਪੇ।
ਮਮਾ ਮਮਾ ਕੱਟ ਲੋ।
ਓ ਮਾਈ ਗੋਡ, ਐਦਾਂ ਪਾਓ ਤੇ ਐਦਾਂ ਪਾਣੀ ਵਿੱਚ ਭਰੋ, ਪਾਣੀ ਬੜਾ ਸਵਾਦ ਆ ਹੈਗਾ। ਤਾਂ ਉਹੀ ਪਾਇਆ ਮਸਾਲਾ ਜਿਹੜਾ ਵਿੱਚ ਤਾਂ ਜਿਹੜੀ।
ਕੁਛ ਘਰੋਂ ਪਾ ਲੈ।
ਅੱਛਾ, ਗੋਲ ਗੱਪੇ ਲਿਆਂਦੇ ਸੀ ਇੰਡੀਅਨ ਦੁਕਾਨ ਤੋਂ, ਪੈਕਟ ਮਿਲਦਾ, ਬਸ ਤੇਲ 'ਚ ਪਾਓ, ਉਬਾਲੋ, ਮਿੰਟੋ ਮਿੰਟ ਹੀ ਤਿਆਰ ਹੈ।
ਇਮਲੀ ਨਹੀਂ ਤੀ ਹੈਗੀ ਬਸ। ਇਮਲੀ ਵਾਲਾ ਨਹੀਂ ਤਾਂ ਪਾਣੀ ਵਰਤੋਂ ਹੈਗਾ ਤਾਂ।
ਇਮਲੀ, ਚਲੋ ਸਹੀ ਹੈ ਕਿਤੇ
ਜੂਬੀ ਦੇਖੀ ਨੂੰ ਝੋਨਾ ਲੱਗਿਆ ਹੋਇਆ।
ਹੂੰ। ਓਏ ਤੂੰ ਥੋੜਾ ਪਾਉਂਗਾ ਸਾਰਾ ਮੂੰਹ 'ਚ?
ਆ ਦੇਖੋ।
ਹਾਂ, ਅੱਧਾ ਅੱਧਾ ਪਾਓ ਤੁਸੀਂ ਵੀ, ਤੁਹਾਡੇ ਨਹੀਂ ਬਣਾ ਸਾਰਾ, ਛੋਟੇ ਤੁਹਾਡੇ ਮੂੰਹ ਛੋਟੇ ਆ ਥੋੜੇ ਜਿਹੇ। ਸਵਾਦ ਲੱਗੇ ਜੋ ਮੈਨੂੰ ਵੀ ਹੈ।
ਜੋ ਨੂੰ ਪਾਣੀ ਸਵਾਦ ਲੱਗਿਆ ਨਾ ਇੰਨੀਆਂ ਮਿਰਚਾਂ ਚ।
ਅੱਛਾ, ਮਿੱਠਾ ਪਾ ਲੈਣਾ ਵਿੱਚ ਮਾੜਾ ਜਿਹਾ ਪਾਇਆ।
ਪਾਣੀ ਦੇ ਸ਼ੱਕਰ।
ਹੂੰ, ਸਹੀ ਆ।
ਅੰਮਾ ਜੋ
ਬਈ ਜਿਹੜੇ ਇੰਡੀਅਨ ਦੁਕਾਨ ਤੋਂ ਆਪਾਂ ਗੋਲ ਗੱਪੇ ਲਿਆਂਦੇ ਆ, ਜਮੇ ਥੋੜੇ ਤੇਲ 'ਚ ਫਰਾਈ ਕਰਨੇ ਆ ਇਹ, ਫੇਰ ਜ਼ਿਆਦਾ ਟੇਸਟੀ ਬਣਦੇ ਆ। ਬਾਹਲੇ ਤੇਲ 'ਚ ਨਾ ਕਰੇ, ਕਹਿੰਦੇ ਫੇਰ ਨਹੀਂ ਸਵਾਦ ਲੱਗਦੇ ਹੈਗੇ। ਹੁਣ ਬਣੇ ਵੀ ਬਹੁਤ ਸਵਾਦ ਆ ਉੱਦਾਂ।
ਚੱਲ ਤੇ
ਇੱਕ ਪੈਕਟ 'ਚੋਂ ਕਾਫੀ ਨਿਕਲੇ ਹੋਣੇ ਆ।
ਆਹ ਕਾਹਤੇ ਰੁੱਸ ਗਿਆ?
ਆ ਜਾ, ਆ ਜਾ, ਆ ਜਾ, ਆ ਜਾ। ਬੰਦਾ ਰੁੱਸ ਗਿਆ ਸਾਡਾ, ਉਹਨੂੰ ਦੂਆ ਗੋਲ ਗੱਪਾ ਦੇ ਦਿੱਤਾ। ਜਿਹੜਾ ਬਾਹਰ ਆਪਾਂ ਗੋਲ ਗੱਪੇ ਖਾਂਦੇ ਆ ਨਾ, ਉਹਦੇ ਨਾਲੋਂ ਘਰੇ ਬਣਾ ਕੇ ਖਾ ਲਓ ਤਾਂ ਵਧੀਆ, ਸਾਰਾ ਕੁਝ ਸਾਫ ਸੁਥਰਾ ਤਾਂ ਮਿਲਦਾ ਘਰੇ। ਹੁਣ ਬਾਹਰ ਪਤਾ ਨਹੀਂ ਆਪਾਂ ਰੇਹੜੀ ਰੂੜੀ ਤੇ ਖਾਂਦੇ ਰਹਿੰਦੇ ਆ, ਕਿੱਦਾਂ ਦਾ ਹੁੰਦਾ ਕਿੱਦਾਂ ਨਹੀਂ, ਤੁਹਾਨੂੰ ਵੀ ਪਤਾ ਹੀ ਹੈ ਕਿ ਨਹੀਂ। ਹੁਣ ਆ ਪਤਾ ਫਰੈਸ਼ ਚੀਜ਼ ਆ ਬਿਲਕੁਲ।
ਜਿਹੜਾ ਵੀ ਇਹ ਗੋਲ ਗੱਪਾ ਉੜੀਸਾ ਦੀ ਕਹਿੰਦੇ ਇਹ ਪੈਦਾਇਸ਼ ਹੈ, ਇਹ ਉੜੀਸਾ 'ਚ, ਛੱਤੀਸਗੜ੍ਹ ਉਹ ਸਾਈਡ ਜ਼ਿਆਦਾ ਹੋਇਆ ਜਾਣੀ ਸਭ ਤੋਂ ਪਹਿਲਾਂ। ਉਹ ਉਹ ਸਾਈਡ ਲੋਕ ਹੁਣ ਵੀ ਜ਼ਿਆਦਾ ਖਾਂਦੇ ਇਹਨੂੰ ਅਤੇ ਮਿਰਚ ਵਾਲਾ ਜ਼ਿਆਦਾ ਖਾਂਦੇ ਆ ਉਹ। ਜਿੱਕਣਾ ਆਪਣੇ ਤਾਂ ਨੋਰਮਲ ਮਿਰਚ, ਉੱਧਰ ਮਿਰਚ ਵਾਲਾ ਵੀ ਜ਼ਿਆਦਾ ਹੁੰਦਾ। ਅਤੇ ਇੰਡੀਅਨ ਡਿਸ਼ ਹੈ ਇਹ।
ਉਹ ਦਾਲੇ ਦਾਲੇ ਦੱਸੀ ਜਾਂਦੇ ਪਾਣੀ ਨੂੰ।
ਕਿੱਦਾਂ ਪਾਣੀ ਨੂੰ ਦਾਲ ਦੱਸਦੇ ਆ, ਚੱਲ ਕੋਈ ਨਹੀਂ। ਗੋਲ ਗੱਪਾ ਇਹ ਹੈ ਜੀ ਪ੍ਰੋਪਰ ਇੰਡੀਅਨ ਡਿਸ਼। ਦਾਣੇ ਦਾਣੇ ਤੇ ਲਿਖੇ ਖਾਣੇ ਵਾਲੇ ਜਨੋਂ ਕਹਿੰਦੇ, ਸਹੀ ਗੱਲ ਆ। ਗੋਲ ਗੱਪੇ ਪ੍ਰਭ ਗੁਣ ਦੇ ਕਰਮਾਂ 'ਚ ਵੀ ਤੇ ਜੇ ਦਸ ਮਿੰਟ ਲੇਟ ਹੋ ਜਾਂਦੇ ਖਾਲੀ ਹੋ ਜਾਣਾ ਤਾਂ। ਚੱਲ ਖਾ ਲੈ,
ਥੱਲੇ ਕਾਹਦੇ ਗੰਦ ਪਾਇਆ ਵੈਸੇ ਮੈਂ?
ਕੋਈ ਨਾ ਖਾ ਲਓ। ਗੱਪੇ ਖਾਣ ਤੋਂ ਬਾਅਦ ਕਹਿੰਦੇ ਵੀ ਇੱਦਾਂ ਦਾ ਮਹਿਸੂਸ ਕਰਦੇ ਆ ਬੱਚੇ। ਆਹ ਦੇਖੋ, ਹੈਂ ਇਹਨੂੰ ਮਤਲਬ ਗੋਲ ਗੱਪੇ ਚੜ੍ਹ ਕੇ ਲੱਗਦੇ ਤੈਨੂੰ ਜੋਬਨ। ਉਹ ਜੋਬਨ ਗੋਲ ਗੱਪੇ ਚੜ੍ਹ ਕੇ ਤੈਨੂੰ ਲੈ। ਇਹ ਕਿਹੜਾ ਸਪਾਈਡਰਮੈਨ ਕਿਹੜਾ ਕਹਿੰਦਾ? ਹੁਣ ਸਵੇਰ ਵਾਲੀ ਹੋ ਜਾਣੀ, ਸਵੇਰ ਵਾਲੀ।
Dobbiamo fare storia.
ਐਨੀ ਠੰਡ ਹੋ ਗਈ,
Non capisco quello,
ਮੈਂ ਟੋਪੀ ਟੋਪੀ ਲਈ ਬੈਠੇ, ਮੈਂ ਇੰਨੀ ਠੰਡ ਹੋ ਗਈ।
quello di storia.
ਅੱਛਾ ਹਵਾ ਚੱਲਦੀ ਆ। ਅੱਛਾ ਅੱਛਾ ਦਵਾਈ ਲਿਆਉਣੀ ਸੀ।
Non capisco questo.
ਅੱਛਾ ਅੱਛਾ ਹਾਂ ਅੱਛਾ ਅੱਛਾ ਨਾ ਨਾ ਦਵਾਈ ਲੈ ਲਾ ਫਿਰ ਆਪਣੀ ਟਾਈਮ ਨਾਲ।
Questo non sono io. Avevo
ਹੂੰ ਹੂੰ
l'altro ieri, ieri, oggi, domani, dopodomani.
ਅੱਛਾ
A raccontarla.
ਵੀ ਅੱਜ ਚੱਲ ਰਹੀ ਆ ਮੀਟਿੰਗ, ਹੁਣ ਦੁਬਾਰੇ ਟੂਰਨਾਮੈਂਟ ਸ਼ੁਰੂ ਹੋਣੇ ਆ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਕਰਨ ਲੱਗੇ ਵੇ ਅਸੀਂ।
ਵਲੋਗਰ ਕਿਹੜਾ ਮੈਂ ਵਲੋਗ ਕਰਦਾ, ਦੋਨੇ ਵਲੋਗਰ ਇਕੱਠੇ ਹੋ ਗਏ।
ਹਾਂ ਸ਼ਾਬਾਸ਼ ਸ਼ਾਬਾਸ਼। ਹੁਣ ਅਗਲੇ ਸੰਡੇ ਤੋਂ ਕ੍ਰਿਕਟ ਸਟਾਰਟ ਆ। ਕਿਆ ਇਹ ਚ ਦਿਖਾਈ ਤਾਂ ਹੈ ਬਿਜਲੀ ਦਾ ਹੀ ਆ ਜਿਹੜਾ ਉਹ ਲੱਗਦੀ ਨਹੀਂ ਉਹਦਾ ਮੇਲਾ ਜੋ ਉਹਦੇ ਵਾਸਤੇ ਰੱਖਿਆ ਹੋਇਆ। ਹੋ ਗਿਆ ਡਨ ਆ ਹੁਣ ਆਪਣਾ ਡਨ।
ਡਨ ਡਨ।
ਲੋ ਜੀ ਅਗਲੇ ਸੰਡੇ ਹੁਣ ਮੈਚ ਖੇਲਣ ਜਾਣਾ ਸੀ, ਉਹਦਾ ਵੀ ਤੁਹਾਨੂੰ ਬਲੌਗ ਦਿਖਾਇਆ ਜਾਊਗਾ ਹਨਾ ਬਿਸ਼ੂ? ਤੇਰੇ ਚੈਨਲ ਦਾ ਨਾਮ ਕਿਆ? ਚੈਨਲ ਦਾ ਨਾਮ ਕਿਆ?
ਗਾਇਸ, ਮੇਰਾ ਨਾਮ ਵਿਸ਼ੂ ਵਲੌਗਸ ਟੂ ਹੈ, ਠੀਕ ਹੈ? ਤੇ ਉਹ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਅੱਗੇ ਸ਼ੇਅਰ ਕਰੋ।
ਦੁਬਾਰੇ ਦੱਸ, ਹੌਲੀ ਦੱਸ ਮਾੜਾ ਜਿਹਾ, ਜਿਹੜੀ ਮੇਰੀ ਮੇਰੀ ਆਡੀਅੰਸ ਨਾ ਉਹ ਹੌਲੀ ਸੁਣਦੀ ਆ।
ਦੁਬਾਰਾ ਬੋਲ, ਹੌਲੀ ਹੌਲੀ।
ਹਾਂ ਹਾਂ
ਸਬਸਕ੍ਰਾਈਬ ਕਰੋ ਮੇਰਾ ਚੈਨਲ, ਚੈਨਲ ਦਾ ਨਾਮ ਹੈਗਾ ਵਿਸ਼ੂ ਵਲੌਗਸ ਟੂ।
ਹਾਂ
ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ।
ਸ਼ੇ ਉਹ ਤਾਂ ਕਰੇ ਲੈਣਾ ਅਗਲੇ ਨੇ ਦੇਖ ਕੇ।
ਜਿਹੜਾ ਜਿਹੜਾ ਕਰੂਗਾ ਉਹਨੂੰ ਪੰਜਾਹ Euro Vishu ਵਲੂ।
Thank you so much.
ਹਾਂ
ਨਹੀਂ, ਇਹ ਜ਼ਿਆਦਾ ਗੱਪ ਹੋ ਗਈ।
ਚੱਲ ਵੀਹ ਕਰ ਦਿੰਨੇ ਆ।
ਪਾਰਟੀ ਕਰ ਦਾਂਗੇ ਇਹ ਬੁਲਾ ਕੇ ਸਾਰਿਆਂ ਨੂੰ।
ਬਾਅਦ ਚ ਮਾਮਾ ਪੈਸੇ ਆਣੇ ਵੀ ਨੇ।
ਹਾਂ ਚਲਿਏ ਫਿਰ।
ਹੈ ਪ੍ਰਧਾਨ, ਮੈਂ ਕਿਹਾ ਬਾਅਦ ਚ ਪੈਸੇ ਆਣੇ ਵੀ ਨੇ।
ਆਹ ਦੇਸ਼ ਇਹਨਾਂ ਦੇ ਰਹਿਣ ਯੋਗ ਨਹੀਂ, ਇਹ ਇਹ ਇਹਨਾਂ ਦੇ ਰਹਿਣ ਦੇ ਯੋਗ ਨਹੀਂ ਇਹ ਦੇਸ਼।
ਆਹ ਦੇਖ ਲਓ। ਓਏ ਚੱਲ।
ਚੱਕ ਕੇ ਭਾਜੀ ਨੇ ਪਿੱਛੇ ਰਹਿ ਜਾਣਾ ਇਹ ਤਾਂ
ਚੱਕ ਹੁੰਦੀ ਆ, ਚੱਕ ਦੇ ਲੈ, ਚੱਕ ਹੋ ਜਾਣੀ।
ਉਹ ਭਾਜੀ, ਉਹ ਭਾਜੀ ਬੜਾ।
ਹਾਂ ਹਾਂ ਹਾਂ, ਫੀਲਿੰਗ ਪੂਰੀ ਬੋਲਟ ਵਾਲੀ ਆ।
ਮਾ ਮੋਟਰ ਸਾਰੀ ਐ ਮੈਂ ਸਰਵਿਸ ਕਰਾਈ ਹੁਣ।
ਹਾਂ, ਹੂੰ,
ਇਹਦਾ ਪਹਿਲੇ ਤੋਂ ਪਹਿਲਾਂ ਤੂੰ ਥੱਲੇ ਨੂੰ ਸੀ ਇੱਕ ਨੂੰ ਕਰਾਇਆ ਬਾਅਦ ਚ। ਨਹੀਂ, ਬਾ ਪਹਿਲਾਂ ਹੀ ਸੈਂਸਰ ਇਦਾਂ ਦਾ ਵਧੀਆ ਨਾ।
ਸਹੀ। ਹੂੰ,
ਹੁਣ ਸਰਵਿਸ ਕਰਾਈ ਇਹਦੀ ਤਾਂ ਫੁਕਦੀ ਆ।
ਮੁਗਲੇ ਤੋਂ ਲੱਗ ਪੈਂਦਾ ਕਿ ਦੇਖੀਏ।
ਲੱਗ
ਲੱਗ ਪੈਂਦਾ ਨਾ, ਦੋ ਆ ਨਾ ਇਹ, ਮੈਂ ਟੀ ਟੀ ਟੂ ਪੈਂਦਾ ਨਾ। ਹੂੰ, ਦੂਏ ਟੈਂਪੀ
ਦੋ ਟੈਂਪੀ ਸ਼ੀਸ਼ਾ ਲਵਾਇਆ ਹਰ ਇੱਕ ਚੀਜ਼ ਨਵੀਂ ਕਰਾਈ ਹੁਣ ਭੈਣ ਅੱਸੀ ਤੇ ਜਾਂਦੀ।
ਨਾ ਨਾ, ਵਧੀਆ ਆ, ਨਾਲੇ ਹਵਾ ਨਹੀਂ ਲੱਗਦੀ ਮੂਰੇ।
ਵਧੀਆ ਯਾਰ, ਮੈਨੂੰ ਛੋਟੀ
ਹੂੰ, ਕੈਨਸਲ ਕਰ ਦਈਏ ਆ ਲਈ ਆਪਣਾ।
ਇਹਦੇ ਮੈਂ ਬਲੌਗ ਬਣਾਉਣ ਜਾਏਗਾ ਜੀ।
ਹਾਂ, ਸਹੀ ਗੱਲ ਆ।
ਨਾ ਨਾ, ਉਹੀ ਕਿੱਕ ਇਹਨੂੰ ਸ- ਉਹ ਨਹੀਂ ਨਾ ਹੁੰਦਾ ਵਿੱਚ।
ਲੈ ਵੀ ਮੈਂ ਹੁਣ ਅਸੀਂ ਲੈਣਾ ਸਾਈਕਲ ਵਧੀਆ ਜਿਹਾ।
ਨਹੀਂ, ਉਹ ਉਹਨੂੰ ਥੱਲੇ ਕਰ ਉਹਨੂੰ। ਹਾਂ।
ਹਾਂ, ਬਸ ਬਸ ਬਸ, ਇਹ ਤਾਂ ਹੁਣ ਬਲੌਗ 'ਚ ਪੈ ਗਿਆ। ਆਹ ਕੱਢ ਇਹਦਾ। ਹਾਂ, ਨਾ ਨਾ, ਆ ਨਹੀਂ, ਆ ਨਹੀਂ, ਆ ਨਹੀਂ।
ਨਾ ਨਾ, ਇਹ ਤੁਹਾਡੀ ਤੁਹਾਡੀ ਤੁਹਾਡਾ ਰਹਿਣ ਸਹਿਣ ਯੋਗ ਨਹੀਂ ਹੈਗਾ।
ਹਾਂ, ਇਹ ਦੇ ਤੁਹਾਡੇ ਯੋਗ ਨਹੀਂ ਹੈਗਾ।
ਨਹੀਂ, ਇਹ ਉੱਪਰ ਚੱਲ ਗਿਆ ਏ। ਹੁਣ ਸਟੈਂਡ ਲਾਓ ਇਹਨੂੰ ਥੱਲੇ ਕਰਕੇ।
ਹਾਂ,
ਸਟੈਂਡ ਤਾਂ ਲੱਗਦਾ ਨਹੀਂ ਨਾ, ਉਹੀ ਤਾਂ ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਐ ਹੋ ਗਿਆ ਹਨਾ।
ਥੱਲੇ ਕਰ ਲੈ ਇਹਨੂੰ। ਹਾਂ, ਕਿੱਕ ਥੱਲੇ ਨੂੰ ਕਰ ਥੋੜੀ ਜੀ।
ਨਹੀਂ, ਆਹੋ ਉੱਪਰ ਚੱਲ ਗਿਆ ਨਾ।
ਹੂੰ
ਇਹਨੂੰ ਸਟੈਂਡ ਨੂੰ ਥੱਲੇ ਕਰਨਾ, ਛੱਡੋ।
ਜੀ, ਜਾਰਾ ਵੇਲੇ ਨਾਲ ਗੱਪ ਸ਼ੱਪ ਲਾਇਆ ਏ ਤੇ ਹੁਣ ਆਇਆ ਰਸਮ ਦਾ ਲੈਣ ਆਏ ਸੀ। ਡਿਜੇਨੀਓ ਵਾਲਾ ਦੀ ਆ ਮੁੱਖਾ ਤਾਂ ਖਰਾਬ ਹੋ ਗਈ ਸੀ ਤੇ ਹੁਣ ਆ ਨਵੀਂ ਲੈਣ ਆਏ ਤਾਂ ਚੈਨੀਆਂ ਤੋਂ ਲੈਣ ਆਏ, ਪਿੱਛੇ ਚੈਨੀ ਆ। ਤੇ ਹੁਣ ਚੱਲਦੇ ਆ ਘਰ ਨੂੰ, ਠੰਡ ਵੀ ਵਾਹਵਾ ਉਤਰਿਆ ਹੀ ਹੁਣ। ਤਾਂ ਆਹੀ ਆ, ਆਹੀ ਆ ਨਾ, ਦੂਏ ਤੇ ਲਿਖਿਆ ਵਾ ਤਾਂ ਆਹੀ ਤਾਂ ਦੂਏ ਲਿਖਿਆ ਵਾ। ਬਣਾ ਲੱਗੜਾ ਡਿਜ਼ਾਈਨ ਬਣਾਉਣਾ
ਮੇਰੇ ਕੋਲ ਤਾਂ ਦੂਜਾ ਥਾ।
ਆਹੀ ਹੁੰਦਾ ਪੁੱਤ ਉਹ।
ਮੇਰੇ ਕੋਲ ਤਾਂ
ਉਹ ਆ ਜਾ, ਆ ਜਾ, ਉਹ ਆ ਜਾ, ਮੈਂ ਤੈਨੂੰ ਖਿਲਾਉਣਾ। ਅਰੇ ਬਲੌਗ ਥਾਰੇ ਜੋਬਨ ਹੁੰਦਾ, ਬਲੌਗ ਚ ਖਾਦਾ ਜੋਬਨ ਹੁੰਦਾ। ਕਦ ਨਹੀਂ ਰੋਟੀ ਖਾਣੀ? ਬੋਨੋ ਨਹੀਂ ਹੈਗੀ ਰੋਟੀ? ਕਿਆ ਬੋਨੋ ਕਿਆ ਫਿਰ ਕਿਆ ਬੋਨੋ ਲੱਗਦਾ ਤੈਨੂੰ? ਬਰਿਓਸ਼ ਬੋਨੋ ਲੱਗਦੇ ਆ?
ਪਾਪਾ ਪਿੱਛੇ ਆਰਡਰ ਕਰ ਦੋ, ਪਿੱਛੇ ਆਰਡਰ ਕਰ
ਹਾਂ ਪੁੱਤ, ਪੀਸੇ ਆਰਡਰ ਪੁੱਤ ਹੁਣ ਅਗਲੇ ਸੰਡੇ ਖਾਉਂਗੇ ਆਪਾਂ ਪੱਕਾ।
ਕਰੋ।
ਹੁਣ ਤਾਂ ਲੇਟ ਹੋ ਗਿਆ, ਹੁਣ ਨਹੀਂ ਜਾ ਹੁਣ। ਪੀਸਾ ਖਾਣਾ ਹੁਣ ਤਾਂ ਲੈ, ਤੂੰ ਤਾਂ ਉਹਨੇ ਮਸਲਾ ਮਾਰ ਕੇ ਪਛਤਾਇਆ। ਹੁਣ ਨਹੀਂ ਕੁਝ ਵੀ ਖਾਣਾ ਹੈਗਾ, ਰੋਟੀ ਖਾਣੀ ਅੱਜ। ਅੱਜ ਰੋਟੀ, ਕੱਲ ਨੂੰ ਪੀਸਾ, ਠੀਕ ਹੈ? ਜਿਹੜਾ ਅੱਜ ਰੋਟੀ ਜਿਹੜਾ ਅੱਜ ਰੋਟੀ ਖਾਊਗਾ ਉਹਨੂੰ ਕੱਲ ਨੂੰ ਪੀਸਾ ਮਿਲੂਗਾ। ਰਸਮ ਜੋ ਬਣੇ ਬਾਈ ਪੀਸਾ ਖਾਣਾ ਹੁਣ।
ਮੈਂ ਪੀਜ਼ਾ ਖਾਊਗਾ।
ਤੇ ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਆਪਾਂ।
ਦਸ ਕਮਾਤੇ ਜੋਗੜ ਲਾਈਕ ਸਬਸਕ੍ਰਾਈਬ ਕਰੋ, ਜ਼ਰੂਰ ਕਰੋ, ਲਾਈਕ ਕਰੋ ਤੇ ਬੂਟੋ ਸੇ ਗਿਰ ਜੋ ਤੇ ਘੁੰਮ ਜਿਓ ਤੇ ਤੇ ਬੋਲਕਾ ਚੱਕੀ ਤੇ ਟੱਲੀ ਦਾ ਬਟਨ ਵੀ ਦੱਬਿਓ ਤੇ ਟੱਲੀ ਦਾ ਤੇ ਟੱਲੀ ਦਾ ਡੱਬੜ ਵੀ ਦੱਬ ਦਿਓ।
ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਹਾਂ, ਓਕੇ ਜੀ, ਬਾਏ ਬਾਏ।